ਦੋ ਸਿੱਖਾਂ ਦੇ ਕਤਲ ਦੇ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ। ਹੁਣ ਇਹ ਆਪਣੇ ਆਪ ਦੇ ਵਿੱਚ ਕਿੱਡਾ ਧੋਖਾ ਸਿੱਖ ਕੌਮ ਦੇ ਨਾਲ। ਤੇ ਜਿੰਨੇ ਵੀ ਸ਼ਹਿਰੀ ਸਿੱਖ ਨੇ ਜਾਂ ਉਹ ਸਿੱਖ ਨੇ, ਨੈਸ਼ਨਲਿਸਟ ਸਿੱਖ ਨੇ, ਪੱਗਾਂ ਵਾਲੇ ਲੋਕ ਨੇ ਜਿਹੜੇ ਇੰਡੀਆ 'ਚ ਰਹਿੰਦੇ ਨੇ ਤੇ ਇੰਡੀਅਨ ਆਕੂਪਾਈਡ ਪੰਜਾਬ ਦੇ ਵਿੱਚ ਰਹਿੰਦੇ ਨੇ, ਜਾਂ ਵਕੀਲ ਫੂਲਕਾ ਜਿਹੜਾ, ਉਹਨਾਂ ਨੂੰ ਇਹ ਗੱਲ ਚੰਗੀ ਲੱਗਦੀ ਹੈ। ਉਹਨਾਂ ਨੂੰ ਮਤਲਬ ਅੱਗੇ ਗੱਲ ਕਰਨ ਦੇ ਲਈ ਜਿਹੜਾ ਹੈ, ਬਾਕੀ ਸਿੱਖਾਂ ਤੱਕ ਪਹੁੰਚ ਕਰਨ ਦੇ ਲਈ ਇਹ ਇੰਡੀਅਨ ਸਟੇਟ ਨੇ ਇੱਕ ਸੌਖ ਦਿੱਤੀ ਹੈ ਵੀ ਦੇਖੋ, ਤੁਸੀਂ ਤਾਂ ਕਹਿੰਦੇ ਹੋ ਵੀ ਸਿੱਖਾਂ ਨਾਲ ਇਨਸਾਫ ਨਹੀਂ ਹੋਇਆ, ਆਹ ਦੇਖੋ ਵੀ ਸੱਜਣ ਕੁਮਾਰ ਤਾਂ ਦੋਸ਼ੀ ਠਹਿਰਾਤਾ, ਵੀ ਉਹ ਤਾਂ ਜੇਲ੍ਹ ਚੋਂ ਬਾਹਰ ਨਹੀਂ ਨਿਕਲ ਸਕਦਾ ਹੁਣ। ਇਹ ਭਾਈ ਉਹਨਾਂ ਨੇ ਆਪਣੇ ਤਰੀਕੇ ਨਾਲ ਸਿੱਖਾਂ ਤੇ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਚਾਲੀ ਹਜ਼ਾਰ ਸਿੱਖਾਂ ਦਾ ਕਤਲ ਹੋਇਆ ਤੇ ਬਾਕੀ ਦੇ ਜਿਹੜੇ ਉਨਤਾਲੀ ਹਜ਼ਾਰ ਨੌ ਸੌ ਅਠਾਨਵੇਂ ਸਿੱਖਾਂ ਦਾ ਇਨਸਾਫ ਕਦੋਂ ਮਿਲੂਗਾ? ਦੋ ਸਿੱਖਾਂ ਦੇ ਕਤਲ 'ਚ ਸਜ਼ਾ ਹੋਈ ਹੈ ਤੇ ਉਨਤਾਲੀ ਹਜ਼ਾਰ ਨੌ ਸੌ ਅਠਾਨਵੇਂ ਸਿੱਖਾਂ ਦਾ ਹਿਸਾਬ ਕਿਤਾਬ ਕੌਣ ਦੇਊਗਾ, ਉਹ ਵੀ ਚਾਲੀ ਸਾਲ ਬਾਅਦ? ਤੇ ਸਾਡੇ ਤਾਂ ਸਿੰਘਾਂ ਨੂੰ ਇੰਦਰਾ ਗਾਂਧੀ ਮਾਰੀ ਸੀ, ਉਹਨਾਂ ਨੇ ਚਾਰ ਸਾਲਾਂ 'ਚ, ਤਿੰਨ ਸਾਲਾਂ ਦੇ ਵਿੱਚ ਸਜ਼ਾ ਦਿੱਤੀ ਸੀ, ਫਾਂਸੀ ਦੇ ਤਖਤਿਆਂ ਤੇ ਲਟਕਾਤਾ ਸੀ ਸਾਡੇ ਸਿੰਘਾਂ ਨੂੰ, ਸ਼ਹੀਦ ਕਰਤਾ ਸੀ। ਸੋ ਇਹਨਾਂ ਨੇ ਚਾਲੀ ਸਾਲ ਲਾਏ। ਸੋ ਇਹ ਵੀ ਸੋਚਣ ਦੀ ਗੱਲ ਹੈ। ਇਹ ਆਪਣੇ ਆਪ ਦੇ ਵਿੱਚ ਜਿਹੜਾ ਹੈ ਇੱਕ ਅਸੀਂ ਦੇਖਦੇ ਹਾਂ ਮਜ਼ਾਕ ਕਰਦੇ ਨੇ। ਨਾਲੇ ਨਾਲੇ ਉਹਨਾਂ ਸਿੱਖ ਜਿਹੜੇ ਪੋਲੇ ਪੋਲੇ ਸਿੱਖ ਨੇ ਨਾ, ਗੱਲਾਂ 'ਚ ਆਉਣ ਵਾਲੇ ਛੇਤੀ ਪੋਲੇ ਪੋਲੇ, ਜਿਹੜੇ ਪਹਿਲਾਂ ਹੀ ਡਿੱਗਣ ਲਈ ਤਿਆਰ ਹੁੰਦੇ ਨੇ, ਜਿਨ੍ਹਾਂ ਦਾ ਕੱਲ੍ਹ ਵੀ ਜ਼ਿਕਰ ਕੀਤਾ ਸੀ ਵੀ ਜਿਹੜੇ ਲੜੇ ਹੀ ਨਹੀਂ ਹੈਗੇ, ਉਹ ਹਾਰੇ ਹੋਏ ਸ਼ਬਦ ਕਿਉਂ ਵਰਤਦੇ ਨੇ? ਹਾਰੀ ਹੋਈ ਹਾਰੀ ਹੋਈ ਜਿਹੜੀ ਬਾਡੀ ਲੈਂਗੁਏਜ ਹੈ ਉਹਨਾਂ ਦੀ ਕਿਉਂ ਹੁੰਦੀ ਹੈ? ਤੇ ਜਿਹੜੇ ਕਹਿੰਦੇ ਨੇ ਕਿ ਹਾਂ ਅਸੀਂ ਭਾਰਤ ਦੇ ਵਿੱਚ ਆਜ਼ਾਦ ਹਾਂ, ਇਹ ਹਾਰੀ ਹੋਈ ਲੈਂਗੁਏਜ ਹੈ ਕਿ ਹਾਂ ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ, ਹਾਰੀ ਹੋਈ ਲੈਂਗੁਏਜ ਹੈ। ਸੋ ਉਹ ਉਹ ਲੋਕ ਇਹ ਸ਼ਬਦ ਯੂਜ਼ ਕਰਦੇ ਨੇ ਜਿਹੜੇ ਲੜੇ ਹੀ ਨਹੀਂ ਹੈਗੇ। ਜਿਹੜੇ ਲੜੇ ਨੇ, ਇੱਕ ਦਿਨ ਵੀ ਜੇਲ੍ਹ 'ਚ ਕੱਟ ਕੇ ਆਇਆ ਨਾ, ਉਹਦੇ ਮੂੰਹੋਂ ਤੁਸੀਂ ਭਾਵੇਂ ਉਹ ਧੂਮੇ ਦੇ ਨਾਲ ਹੀ ਬੈਠ ਗਿਆ ਹੋਵੇ, ਪਰ ਉਹਨੇ ਇਹੋ ਜਿਹਾ ਸ਼ਬਦ ਨਹੀਂ ਕਦੇ ਵਰਤਿਆ। ਸੋ ਇਹ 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 ਸਾਡੀ ਪਹਿਚਾਣ ਆ, ਥਰਮਾਮੀਟਰ ਹੈ ਇਹ, ਵੀ ਉਹਦਾ ਬੰਦੇ ਦਾ ਪਤਾ ਲੱਗ ਜਾਂਦਾ ਕਿ ਇਹ ਕਦੇ ਸਿੱਖ ਸੰਘਰਸ਼ ਦੇ ਵਿੱਚ, ਸਿੱਖਾਂ ਦੀ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਕਦੇ ਲੜਿਆ ਕਿ ਨਹੀਂ ਲੜਿਆ। ਸੋ ਇਹ ਇੱਥੋਂ ਅਸੀਂ ਸਿਆਣ ਸਕਦੇ ਹਾਂ ਉਸਨੂੰ ਚੰਗੀ ਤਰ੍ਹਾਂ। ਸੋ ਇਹ ਪਿਛਲੇ ਚਾਲੀ ਸਾਲਾਂ ਦੇ ਵਿੱਚ ਸਾਨੂੰ ਇਹ ਇਹ ਕੁਛ ਦੇਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ।